ਗੁਰੂ ਨਾਨਕ ਪਦ ਪੰਕਜ ਬੰਦਨ ਪੰਕਜ
ਪੰਕਜ ਬੰਦਨ ਪੰਕਜ ਬੰਦਨ
ਸਿਮਰੋ ਅੰਗਦ ਦੁਖ ਨਿਕੰਦਨ।
ਦੂਖ ਨਿਕੰਦਨ।
ਗੁਰੂ ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ।
ਹਿਰਦੈ ਨਿਤ ਧਿਆਉ ਦੈ ਨਿਤ ਧਿਆਉ।
ਸ਼੍ਰੀ ਗੁਰੂ ਰਾਮਦਾਸ ਗੁਣ ਗੁਰੂ ਅਰਜਨ ਬਿਗਨਨ ਕੇ ਨਾਸ਼ਕ।
ਰਾਮਦਾਸ ਗੁਣ ਗਾਉ। ਨਣ ਕੇ ਨਾਸਕ ਬਿਗਨਨ ਕੇ ਨਾਸਕ।
ਸ਼੍ਰੀ ਹਰਿ ਗੋਬਿੰਦ ਸੁਮਤ ਪ੍ਰਕਾਸ਼।
ਸੁਮਤ ਪ੍ਰਕਾਸ਼ਕ।
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ ਨਮੋ।
ਨਮੋ ਕਰ ਜੋਰੀ ਨਮੋ ਕਰ ਜੋਰੀ।
ਸ਼੍ਰੀ ਹਰਿ ਕ੍ਰਿਸ਼ਨ ਮਨਾਉ ਬਹੁ।
ਬਹੋਰੀ।
ਗੁਰੂ ਤੇਗ ਬਹਾਦਰ ਪਰਮ ਕਿਰਪਾਲ ਪਰਮ ਕਿਰਪਾਲ।
ਪਰਮ ਕਿਰਪਾਲਾ ਪਰਮ ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਵਿਸਾਲ।
ਗੋਬਿੰਦ ਸਿੰਘ ਵਿਸਾਲਾ।
ਧਰੋ ਧਰਾ ਪਰ ਪੁਨ ਪੁਨ ਸੀਸਾ ਪੁਨ ਪੁਨ।
ਪੁਨ ਪੁਨ ਸੀਸਾ ਪੁਨ ਪੁਨ ਸੀਸਾ।
ਬੰਦੋਂ ਬਾਰ ਬਾਰ ਜਗਦੀਸ਼।
ਬਾਰ ਜਗਦੀਸਾ।
ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ।
ਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸ਼।
ਕੀ ਫਤਿਹ ਹੈ ਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਣ।
ਬਿਗਨ ਬਿਨਾਸਨ ਸੋਏ।
ਦੋਹਰਾ।
ਸ੍ਰੀ ਗੁਰੂ ਹਰਗੋਬਿੰਦ ਜੀ ਖੇਲਤ ਲਰਕਨ ਸੰਗ। ਅਜਰ ਬਿਹਾਰਤ ਦੌਰ ਤੇ ਦੇਖਤ ਜਨਨੀ ਗੰਗ।
ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਪਿਛਲੇ ਪਹਿਰਾਂ ਦੇ ਦੀਵਾਨ ਸਜਾਉਂਦੇ ਹੋਏ ਆਪ ਜੀ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜਨਾ ਕਰ ਰਹੇ ਹੋ। ਆਓ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜਨ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ, ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਸ੍ਰੀ ਗੁਰੂ ਹਰਗੋਬਿੰਦ ਜੀ ਖੇਲਤ ਲਰਕਨ ਸੰਗ। ਅਜਰ ਬਿਹਾਰਤ ਦੌਰ ਤੇ ਦੇਖਤ ਜਨਨੀ ਗੰਗ।
ਅੱਜ ਦੀ ਪਵਿੱਤਰ ਕਥਾ ਆਪਾਂ ਸਰਵਣ ਕਰ ਰਹੇ ਹਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਬਚਪਨ ਚੋਂ ਖੇਡਦੇ ਹੋਏ ਵੱਡੇ ਹੋਣਾ। ਪਿੱਛੇ ਆਪਾਂ ਕਥਾ ਸਰਵਣ ਕਰੀ ਸੀ ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਿੱਖਾਂ ਦੀ ਬੇਨਤੀ ਕਰਨ ਤੇ ਕਿ ਮਹਾਰਾਜ ਅਸੀਂ ਦੁਕਾਨਾਂ ਪਾ ਲਈਆਂ, ਸਾਡੇ ਕੰਮ ਨਹੀਂ ਚੱਲਦੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਸਿੱਖੋ ਤੁਹਾਡਾ ਨਿਤਨੇਮ ਕੀ ਹੈ? ਕਹਿੰਦੇ ਜੀ ਤੜਕੇ ਉੱਠਦੇ ਹਾਂ, ਇਸ਼ਨਾਨ ਕਰਦੇ ਹਾਂ, ਦੁਕਾਨਾਂ ਤੇ ਜਾ ਬਹਿੰਦੇ ਹਾਂ, ਆਥਣੇ ਘਰੇ ਆ ਜਾਂਦੇ ਹਾਂ ਖਾਲੀ ਉੱਠ ਕੇ। ਪਾਤਸ਼ਾਹ ਕਹਿੰਦੇ ਏਦਾਂ ਨਹੀਂ ਕੰਮ ਚੱਲਣੇ, ਤੁਸੀਂ ਤੜਕੇ ਉੱਠ ਕੇ ਪਹਿਲਾਂ ਹਰਿਮੰਦਰ ਸਾਹਿਬ ਆਇਆ ਕਰੋ, ਇੱਥੇ ਸਰੋਵਰ ਵਿੱਚ ਇਸ਼ਨਾਨ ਕਰਕੇ ਸੇਵਾ ਕਰਿਆ ਕਰੋ, ਬੈਠ ਕੇ ਸਿਮਰਨ ਕਰਿਆ ਕਰੋ, ਜਪਜੀ ਸਾਹਿਬ ਦਾ ਪਾਠ ਕਰਿਆ ਕਰੋ, ਫਿਰ ਦੁਕਾਨ ਤੇ ਜਾਇਆ ਕਰੋ। ਦੁਕਾਨ ਦਾ ਇੱਕ ਟਾਈਮ ਬੰਨੋ, ਫਿਰ ਉਸ ਟਾਈਮ ਦੇ ਮੁਤਾਬਕ ਦੁਕਾਨ ਤੇ ਜਾ ਕੇ ਬੈਠਿਆ ਕਰੋ, ਫਿਰ ਤੁਹਾਡੇ ਕੰਮ ਚੱਲਣੇ ਆ। ਇਸ ਤਰ੍ਹਾਂ ਸਿੱਖਾਂ ਨੇ ਬਚਨ ਮੰਨਿਆ ਤੇ ਉਸੇ ਤਰ੍ਹਾਂ ਦਾ ਨਿਤਨੇਮ ਬਣਾ ਲਿਆ। ਅੱਜ ਤੱਕ ਉਹ ਨਿਤਨੇਮ ਜੋ ਬਣਾਇਆ ਪੰਜਵੇਂ ਪਾਤਸ਼ਾਹ ਜੀ ਨੇ ਸਿੱਖਾਂ ਦਾ, ਉਹ ਨਿਤਨੇਮ ਅੱਜ ਤੱਕ ਚੱਲਦਾ ਉਸੇ ਤਰ੍ਹਾਂ। ਤਾਂ ਗੁਰੂ ਪਿਆਰਿਓ, ਆਪਾਂ ਦੇਖਦੇ ਹਾਂ ਕਿਵੇਂ ਹਰਿਮੰਦਰ ਸਾਹਿਬ ਕਈ ਜਥੇ ਬਣੇ ਆ ਜਿਹੜੇ ਤੜਕੇ ਬਾਰਾਂ ਵਜੇ ਤੋਂ ਲੈ ਕਰਕੇ ਸਾਰਾ ਦਿਨ ਕਾਰ ਸੇਵਾ ਸੇਵਾ ਚੱਲਦੀ ਰਹਿੰਦੀ ਆ। ਖੈਰ, ਇਹ ਵਿਚਾਰਾਂ ਕੱਲ੍ਹ ਆਪਾਂ ਸਰਵਣ ਕੀਤੀਆਂ ਸਨ। ਆਓ ਅਗਲੀ ਕਥਾ ਆਰੰਭ ਕਰੀਏ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵਿਹੜੇ ਵਿੱਚ ਖੇਡਦੇ ਹਨ ਔਰ ਆਪਣੇ ਹਾਣੀ ਬੱਚਿਆਂ ਨਾਲ ਖੇਡਦੇ ਹੈ ਤੇ ਮਾਤਾ ਗੰਗਾ ਜੀ ਇਹਨਾਂ ਨੂੰ ਦੇਖ ਦੇਖ ਕੇ ਬੜੀ ਖੁਸ਼ ਹੁੰਦੇ ਹਨ।
ਤਨ ਤੋਟਕ ਛੰਦ। ਤਨ ਭੂਖਨ ਚਾਰ ਅਦੂਖਨ ਕੇ, ਪਿਖ ਨਾਸਕ ਬ੍ਰਿੰਦ ਕਲੂਖਨ ਕੇ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਰੀਰ ਬੜਾ ਸੁੰਦਰ ਹੈ, ਬਚਪਨ ਤੋਂ ਹੀ ਬਹੁਤ ਖੁੱਲ੍ਹੇ ਸਰੀਰ ਦੇ ਹਨ। ਅਦੁੱਖਣ ਜਿਨ੍ਹਾਂ ਨੂੰ ਕੋਈ ਦੁੱਖ ਨਹੀਂ ਹੈ, ਦੁੱਖ ਰਹਿਤ ਸਰੀਰ ਉੱਪਰ ਸੁੰਦਰ ਭੂਖਣ ਗਹਿਣੇ ਸਜਾਏ, ਜਿਨ੍ਹਾਂ ਨੂੰ ਦੇਖ ਕੇ ਸਿੱਖਾਂ ਦੇ ਦੁੱਖਾਂ ਦਾ ਖਾਤਮਾ ਹੁੰਦਾ ਹੈ, ਵੱਡਾ ਸੁੱਖ ਦਿੰਦੇ ਹਨ।
ਸੁਖ ਦੇਤ ਮਹਾ ਸਿਖ ਦਾਸਨ ਕੋ, ਰਹਿ ਸੰਗ ਅਗਿਆਨ ਬਿਨਾਸਨ ਕੋ।
ਇਉਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪਣੇ ਅਨੰਨ ਪਿਆਰੇ ਸਿੱਖਾਂ ਨੂੰ ਦਰਸ਼ਨ ਦੇ ਕੇ ਖੁਸ਼ ਕਰਦੇ ਹਨ। ਬਚਪਨ ਦੀਆਂ ਤੋਤਲੀਆਂ ਗੱਲਾਂ ਸੁਣ ਸੁਣ ਕੇ ਸਿੱਖ ਖੁਸ਼ ਹੁੰਦੇ ਹਨ ਔਰ ਦਰਸ਼ਨ ਕਰਕੇ ਅਗਿਆਨਤਾ ਦਾ ਨਾਸ਼ ਵੀ ਹੁੰਦਾ ਹੈ ਜੀ।
ਦਰ ਸੰਤ ਭਲੇ ਪਰ ਸੰਤ ਪਗੰ, ਹਰ ਖੰਤ ਹਰ ਖੰਤ ਹਿਰਦੈ ਹਰ ਪੰਥ ਲਗੰ।
ਕਹਿਣ ਲੱਗੇ, ਦਰਸੰਤ ਭਲੇ ਪਰਸੰਤ ਪਗੰ, ਸਤਿਗੁਰਾਂ ਨੂੰ ਵੇਖ ਕੇ ਹੀ ਉਹਨਾਂ ਦੇ ਚਰਨਾਂ ਨੂੰ ਪਰਸਦੇ ਹਨ, ਦਰਸ਼ਨ ਕਰਕੇ ਖੁਸ਼ ਹੁੰਦੇ ਹਨ ਔਰ ਹਰੀ ਦੇ ਰਸਤੇ ਚੱਲਦੇ ਹਨ।
ਫਲ ਦੇਖਨ ਕੋ ਬਟ ਪਾਵਤ ਹੈ, ਤਜ ਬ੍ਰਿੰਦ ਵਿਕਾਰ ਸੁਹਾਵਤ ਹੈ।
ਤਾਂ ਸਤਿਗੁਰ ਦੇ ਦਰਸ਼ਨਾਂ ਦਾ ਬਹੁਤ ਵੱਡਾ ਫਲ ਹੈ। ਜਿਸ ਤਰ੍ਹਾਂ ਗੁਰਬਾਣੀ ਦਾ ਬਚਨ ਹੈ, ਝਾਕੀ ਝਾਗੀ ਝੱਖੜ ਮੀਂਹ ਵਸੈ ਭੀ ਗੁਰ ਦੇਖਣ ਜਾਈ।
ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇਹੋ, ਚੱਲਾਂ ਤਾਂ ਭਿੱਜੈ ਕੰਬਲੀ ਰਾਹ ਤਾਂ ਟੁੱਟੈ ਨੇਹੋ। ਬਾਬਾ ਫਰੀਦ ਜੀ ਕਹਿੰਦੇ ਇੱਕ ਦਿਨ ਚਿੱਕੜ ਪਿਆ, ਪਰਮੇਸ਼ਰ ਦੇ ਪਿਆਰੇ ਨਾਲ ਪਿਆਰ ਹੈ, ਗੁਰੂ ਨਾਲ ਪਿਆਰ ਹੈ। ਬਾਰਿਸ਼ ਕਰਕੇ ਮਨ ਨੇ ਕਹਿਣ ਲੱਗੇ, ਭਰਮ ਜਿਹਾ ਪਾਇਆ ਵੀ ਅੱਜ ਮੀਂਹ ਪੈ ਰਿਹਾ, ਕੱਪੜੇ ਗੰਦੇ ਹੋ ਜਾਣਗੇ। ਤੇ ਫਿਰ ਪਹਿਲਾਂ ਤਾਂ ਘੇਸਲ ਵੱਟੀ, ਖਿਆਲ ਕੀਤਾ ਕਿ ਨਾ ਜਾਈਏ, ਤੇ ਪਰ ਫਿਰ ਸੋਚਿਆ ਵੀ ਦੇਖੀ ਜਾਊ, ਕੱਪੜੇ ਤਾਂ ਸੁੱਕ ਜਾਣਗੇ, ਨਾ ਗਿਆ ਤਾਂ ਮੇਰਾ ਨਿਤਨੇਮ ਟੁੱਟ ਜਾਣਾ ਹੈ। ਫਿਰ ਆਪ ਹੀ ਕਹਿੰਦੇ, ਭਿੱਜੋ ਸਿੱਜੋ ਕੰਬਲੀ ਅੱਲੇ ਬਰਸੋ ਮੇਹੋ, ਜਾਏ ਮਿਲਾ ਤਿਨ ਸੱਜਣਾ ਟੁੱਟੋ ਨਾਹੀ ਨੇਹੋ। ਤੋ ਸਤਿਗੁਰ ਦੇ ਦਰਸ਼ਨਾਂ ਦਾ ਵੱਡਾ ਫਲ ਹੈ, ਜਿਸ ਦੇ ਦਰਸ਼ਨ ਕਰਕੇ ਅਨੇਕਾਂ ਵਿਕਾਰਾਂ ਦਾ ਖਾਤਮਾ ਹੋ ਜਾਂਦਾ ਹੈ। ਜਿਵੇਂ ਬਚਨ ਹੈ, ਉਠ ਵੰਝੋ ਕਿਲ ਵੇਖੋ ਕਰਤਾ ਘਰ ਆਇਆ।
ਇਮ ਕੇਤਿਕ ਦਿਵਸ ਬਤੀਤ ਗਏ, ਬੜ ਢੀਲ ਸਰੀਰ ਸੁਹੋਤ ਭਏ।
ਇਉਂ ਗੁਰੂ ਪਿਆਰਿਓ ਦਿਨ ਦੁਗਣੀ ਰਾਤ ਚੌਗੁਣੀ ਸਮਾਂ ਬਤੀਤ ਹੁੰਦਾ ਜਾ ਰਿਹਾ। ਹਰਗੋਬਿੰਦ ਸਾਹਿਬ ਜੀ ਦਾ ਡੀਲ ਡੌਲ ਸਰੀਰ ਬਹੁਤ ਖੁੱਲੇ ਚੁਗਾਠੇ ਵਾਲਾ ਹੈ ਔਰ ਵੱਡੇ ਹੋ ਰਹੇ ਹਨ।
ਤਨ ਧਾਰਨ ਕੋ ਜਿਨ ਸੁਆਂਗ ਲਇਓ, ਨਿਰਬਾਹਤ ਤੈਸਿ ਰੀਤ ਕਇਓ।
ਅਸਲ ਦੇ ਵਿੱਚ ਤਾਂ ਹਰਗੋਬਿੰਦ ਸਾਹਿਬ ਜੀ ਉਸ ਹਰੀ ਅਕਾਲ ਪੁਰਖ ਦੇ ਹੀ ਦੂਸਰੇ ਰੂਪ ਹਨ, ਸਰਗੁਣ ਸਰੂਪ ਹਨ, ਜਿਨ੍ਹਾਂ ਨੇ ਸੰਸਾਰ ਦਾ ਉਧਾਰ ਕਰਨਾ ਹੈ ਤੇ ਉਧਾਰ ਕਰਨ ਦੇ ਲਈ ਸਰੀਰ ਦੀ ਲੋੜ ਹੈ। ਇਸ ਕਰਕੇ ਸਤਿਗੁਰਾਂ ਨੇ ਮਾਨਵ ਸਰੀਰ ਧਾਰਨ ਕੀਤਾ ਹੈ।
ਇਕ ਦਿਵਸ ਚੜਿਓ ਤਨ ਤਾਪ ਮਹਾ, ਬਹੁ ਕੰਪਤ ਅੰਗ ਸੰਤਾਪ ਲਹਾ।
ਤਾਂ ਗੁਰੂ ਪਿਆਰਿਓ ਇੱਕ ਦਿਨ ਦੀ ਗੱਲ ਹੈ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇੱਕ ਦਿਨ ਬਹੁਤ ਬੁਖਾਰ ਚੜ੍ਹ ਗਿਆ, ਤਾਪ ਚੜ੍ਹ ਗਿਆ, ਜਿਹਨੂੰ ਆਪਾਂ ਅੱਜ ਕੱਲ੍ਹ ਜਾਣਦੇ ਹਾਂ ਟਾਈਫਾਇਡ ਕਹਿੰਦੇ ਹਨ।
ਬਹੁ ਬਾਰਹ ਬਾਰ ਸੁਪਾਨ ਕਰੈ, ਮੁਖ ਸੂਕਤ ਜਾਤ ਨ ਹੋਤ ਥਿਰੇ।
ਔਰ ਤਾਪ ਕਰਕੇ ਬੜੀ ਪਿਆਸ ਲੱਗਦੀ ਹੈ, ਮੂੰਹ ਸੁੱਕਦਾ ਹੈ, ਬਾਰ-ਬਾਰ ਪਾਣੀ ਪੀਂਦੇ ਹਨ ਔਰ ਖੜਿਆ ਨਹੀਂ ਜਾਂਦਾ, ਇੰਨਾ ਤਾਪ ਨੇ ਕਮਜ਼ੋਰੀ ਕੀਤੀ ਆ।
ਪਿਖ ਗੰਗ ਸੁ ਵਿਆਕੁਲ ਨੰਦਨ ਕੋ, ਸੁਧ ਭੇਜ ਦਈ ਜਗਬੰਦਨ ਕੋ।
ਤਾਂ ਦਿਨ ਚੜ੍ਹ ਗਿਆ ਸੀਗਾ, ਧੰਨ ਗੁਰੂ ਅਰਜਨ ਦੇਵ ਜੀ ਤਾਂ ਸੁਬਾਹ ਹੀ ਚਲੇ ਗਏ ਹਰਿਮੰਦਰ ਸਾਹਿਬ। ਤਾਂ ਗੁਰੂ ਪਿਆਰਿਓ ਜਦੋਂ ਮਾਤਾ ਗੰਗਾ ਨੇ ਆਪਣੇ ਪੁੱਤਰ ਹਰਗੋਬਿੰਦ ਸਾਹਿਬ ਨੂੰ ਇਸ ਤਰ੍ਹਾਂ ਦਾ ਵੇਖਿਆ, ਬੁਖਾਰ ਚੜ੍ਹਿਆ, ਬਾਰ-ਬਾਰ ਤੇਹ ਲੱਗਦੀ ਹੈ, ਖੜਿਆ ਨਹੀਂ ਜਾਂਦਾ, ਤਾਂ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਇੱਕ ਸੁਨੇਹਾ ਭੇਜਿਆ ਹੈ ਜੀ।
ਇਗ ਬੈਠ ਰਹੀ ਦੁਖ ਪਾਵਤ ਹੈ, ਪ੍ਰਿਯ ਪੁੱਤਰ ਪਿਖੈ ਤਪਤਾਵਤ ਹੈ।
ਔਰ ਤੁਹਾਨੂੰ ਪਤਾ ਹੀ ਹੈ ਮਾਤਾ ਦਾ ਬੱਚਿਆਂ ਨਾਲ ਕਿੰਨਾ ਪਿਆਰ ਹੁੰਦਾ। ਤੋ ਮਾਤਾ ਗੰਗਾ ਜੀ ਆਪਣੇ ਪੁੱਤਰ ਨੂੰ ਲੈ ਕੇ ਬੜੇ ਦੁਖੀ ਹੋ ਰਹੇ ਹਨ ਕਿ ਇਹਨੂੰ ਬੁਖਾਰ ਕਿਵੇਂ ਚੜ੍ਹ ਗਿਆ ਹੈ, ਬਿਮਾਰ ਕਿਉਂ ਹੋ ਗਿਆ। ਔਰ ਭਾਵੇਂ ਬੁਖਾਰ ਪੁੱਤਰ ਨੂੰ ਚੜਿਆ ਪਰ ਦੁਖੀ ਮਾਤਾ ਹੋ ਰਹੀ ਹੈ।
ਨਿਜ ਹਾਥ ਲਗਾਏ ਰਹੀ ਤਨ ਕੋ, ਸੁਧ ਬੂਝਤ ਪੀਰ ਬੜੀ ਮਨ ਕੋ।
ਔਰ ਬਾਰ-ਬਾਰ ਹਰਗੋਬਿੰਦ ਸਾਹਿਬ ਦੇ ਸਰੀਰ ਤੇ ਹੱਥ ਟੱਚ ਕਰਕੇ ਦੇਖਦੀ ਹੈ ਬੁਖਾਰ ਨੂੰ, ਤੇ ਨਾਲ ਹੀ ਬਾਰ-ਬਾਰ ਪੁੱਤਰ ਨੂੰ ਪੁੱਛਦੀ ਹੈ, ਪੁੱਤ ਪੀੜ ਕਿੰਨੀ ਕੁ ਹੁੰਦੀ ਹੈ।
ਇਤਨੇ ਮੈਂ ਸ੍ਰੀ ਗੁਰ ਆਪ ਆਏ, ਨਿਜ ਨੰਦਨ ਦੇਖ ਸਮੀਪ ਭਏ।
ਇਤਨੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸੁਨੇਹਾ ਮਿਲ ਗਿਆ ਸੀਗਾ, ਉਹ ਹਰਮੰਦਰ ਸਾਹਿਬ ਚੋਂ ਘਰ ਆ ਗਏ ਹਨ।
ਮਨ ਵਿਆਕੁਲ ਗੰਗ ਵਿਸਾਲ ਲਖੀ, ਦ੍ਰਿਗ ਢੋਰਤ ਹੇਰਤ ਨੰਦ ਦੁਖੀ।
ਔਰ ਗੁਰੂ ਪਿਆਰਿਓ, ਮਾਤਾ ਗੰਗਾ ਜੀ ਨੇ ਆਉਂਦਿਆਂ ਨੂੰ ਦੇਖ ਕਰਕੇ ਨਮਸਕਾਰ ਕੀਤੀ ਹੈ ਤੇ ਨਾਲ ਹੀ ਅੱਖਾਂ 'ਚੋਂ ਹੰਝੂ ਗੇਰਦੇ ਹੋਏ ਕਹਿਣ ਲੱਗੇ, ਆਪਣਾ ਪੁੱਤਰ ਬੜਾ ਦੁਖੀ ਹੈ।
ਤਜ ਖਾਨਰ ਪਾਨ ਬਿਸੂਰਤ ਹੈ, ਚਿਤ ਚਿੰਤ ਮਨੋ ਇਹ ਮੂਰਤ ਹੈ।
ਔਰ ਅੱਜ ਤਾਂ ਆਪਣੇ ਪੁੱਤਰ ਨੇ ਹਰਗੋਬਿੰਦ ਨੇ ਸਵੇਰ ਦਾ ਕੁਝ ਖਾਧਾ ਪੀਤਾ ਵੀ ਨਹੀਂ ਹੈ, ਮੈਨੂੰ ਇਸ ਗੱਲ ਦੀ ਚਿੰਤਾ ਲੱਗੀ ਪਈ ਹੈ।
ਨਹਿ ਆਨ ਬਿਖੈ ਮਨ ਕਾਰਜ ਕੋ, ਇਮ ਸੰਕਟ ਦੇਖ ਸੁ ਆਰਜ ਕੋ।
ਤਾਂ ਇਸ ਤਰ੍ਹਾਂ ਮੇਰਾ ਵੀ ਕਿਸੇ ਕੰਮ ਵਿੱਚ ਮਨ ਨਹੀਂ ਲੱਗਦਾਗਾ, ਇਹ ਮਾਤਾ ਗੰਗਾ ਜੀ ਦਾ ਦੁੱਖ ਸੁਣ ਕਰਕੇ।
ਡਿਗ ਬੈਠ ਗਏ ਕਰੁਣਾ ਕਰ ਕੈ, ਸੁਤ ਦੇਹ ਸੁਤਾਪ ਰਹਿਓ ਚਰਕੈ।
ਧੰਨ ਗੁਰੂ ਅਰਜਨ ਦੇਵ ਜੀ ਪਲੰਘੇ ਤੇ ਬੈਠ ਕੇ ਗੰਗਾ ਨੂੰ ਕਹਿੰਦੇ, ਲਿਆ ਮੈਨੂੰ ਫੜਾ ਤਾਂ ਮੇਰਾ ਪੁੱਤਰ ਵੇਖਾਂ ਕਿੰਨਾ ਕੁ ਤਾਪ ਚੜ੍ਹਿਆ।
ਗਨਦਾਸ ਪਿਖੇ ਦੁਖ ਪਾਵਤ ਹੈ, ਮੁਰਝਾਏ ਕਛੂ ਨ ਸੁਹਾਵਤ ਹੈ।
ਔਰ ਗੁਰੂ ਪਿਆਰਿਓ, ਇਸ ਤਰ੍ਹਾਂ ਸਤਿਗੁਰਾਂ ਦੇ ਕੋਲ ਘਰ ਦੇ ਵਿੱਚ ਗਣ ਹੁੰਦੇ ਆ, ਕਈ ਸੇਵਕ ਵੀ ਸੇਵਾ ਕਰ ਰਹੇ ਹਨ। ਉਹ ਵੀ ਅੱਜ ਹਰਗੋਬਿੰਦ ਸਾਹਿਬ ਨੂੰ ਗੁਰੂ ਪਿਆਰਿਓ ਬੁਖਾਰ ਚੜ੍ਹਿਆ ਦੇਖ ਕੇ, ਕਿਉਂਕਿ ਬੁਖਾਰ ਵਿੱਚ ਕੋਈ ਗੱਲਬਾਤ ਵੀ ਨਹੀਂ ਕਰਦੇ, ਹੱਸਦੇ ਖੇਡਦੇ ਵੀ ਨਹੀਂ, ਭੱਜਦੇ ਦੌੜਦੇ ਵੀ ਨਹੀਂ, ਕੁਝ ਖਾਧਾ ਪੀਤਾ ਵੀ ਨਹੀਂ, ਚਿਹਰਾ ਮੁਰਝਾਇਆ ਹੋਇਆ, ਇਸ ਕਰਕੇ ਗੱਲ ਕਿਸੇ ਨੂੰ ਚੰਗੀ ਨਹੀਂ ਲੱਗਦੀ।
ਸਭ ਹੂਨ ਮਨੋ ਜਰ ਜੀਵਨ ਕੀ, ਮਨ ਆਨੰਦ ਦੀਰਘ ਥੀਵਨ ਕੀ।
ਕਿਉਂਕਿ ਸਾਰਿਆਂ ਦੇ ਮਨ ਵਿੱਚ ਇਹ ਇੱਛਾ ਹੈ ਕਿ ਹਰਗੋਬਿੰਦ ਸਾਹਿਬ ਜੀ ਦਾ ਲੰਬਾ ਜੀਵਨ ਹੋਵੇ ਔਰ ਸਾਰਿਆਂ ਨੂੰ ਆਨੰਦ ਬਖਸ਼ਦੇ ਹਨ। ਜੋ
ਇਮ ਸ੍ਰੀ ਗੁਰੂ ਦੇਖ ਬਿਸੇਖ ਦੁਖੀ, ਪਰਵਾਰ ਆਧਾਰ ਸਭੀ ਬਿਲਖੀ।
ਗੁਰੂ ਜੀ ਇਸ ਤਰ੍ਹਾਂ ਸਾਰਿਆਂ ਨੂੰ ਦੁਖੀ ਦੇਖ ਕੇ ਆਪਣੇ ਸੇਵਕਾਂ ਦੇ ਪਰਿਵਾਰ ਨੂੰ ਕਹਿਣ ਲੱਗੇ,
ਤਜ ਆਨ ਉਪਾਵ ਬੜੇ ਜਗ ਕੇ, ਪਰਮੇਸ਼ਰ ਪ੍ਰੀਤ ਰਹੀ ਲਗ ਕੇ।
ਜਿਹੜੇ ਕਿ ਜਗਤ ਦੇ ਉਪਾਅ ਛੱਡ ਕੇ ਪਰਮੇਸ਼ਰ ਦੇ ਨਾਲ ਜੁੜੇ ਹੋਏ ਹਨ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ।
ਸਤਨਾਮ ਸੁਮੰਤਰ ਮਹਾ ਜਪ ਕੈ, ਬਟਦਾਰਨ ਕਾਰਨ ਜੇ ਤਪ ਕੈ।
ਕਹਿਣ ਲੱਗੇ, ਸਤਨਾਮ ਦਾ ਮਹਾ ਮੰਤਰ ਜਾਪ ਕਰੋ ਭਾਈ, ਇਹ ਭਿਆਨਕ ਤਾਪ ਦੀ ਨਿਵਰਤੀ ਕਰਨ ਵਾਲਾ ਹੈ।
ਕਰ ਸ੍ਰੀ ਗੁਰ ਫੇਰਨ ਕੀਨ ਜਵੈ, ਮੁਖ ਮੈਂ ਤਨ ਪੈ ਹੱਥ ਤਾਪ ਤਵੈ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਪੁੱਤਰ ਨੂੰ ਗੋਦ ਵਿੱਚ ਲਿਆ ਹੈ। ਉਹਨਾਂ ਦੇ ਮੁਖ ਉੱਪਰ, ਸੀਸ ਉੱਪਰ, ਸਰੀਰ ਉੱਪਰ ਹੱਥ ਫੇਰ ਰਹੇ ਹਨ।
ਨਾ ਰਹਿਓ ਤਪ ਯੋ ਤਤਕਾਲ ਹਇਓ, ਉਠ ਸ੍ਰੀ ਹਰਿ ਗੋਬਿੰਦ ਬੈਠ ਗਇਓ।
ਤਾਂ ਗੁਰੂ ਪਿਆਰਿਓ, ਕੁਝ ਸਮੇਂ ਦੇ ਲਈ ਪਾਤਸ਼ਾਹ ਨੇ ਜਦੋਂ ਸਰੀਰ ਤੇ ਹੱਥ ਫੇਰਿਆ, ਸਾਹਿਬਜ਼ਾਦੇ ਨੂੰ ਕੁਝ ਖੁਸ਼ੀ ਹੋਈ ਹੈ ਤੇ ਸਾਹਿਬਜ਼ਾਦਾ ਉੱਠ ਕੇ ਬੈਠ ਗਿਆ, ਤਾਪ ਕਹਿੰਦੇ ਲਹਿ ਗਿਆ।
ਜਿਮ ਪੂਰਬ ਖੇਲਤ ਮੋਦ ਧਰੇ, ਤਿਸ ਰੀਤ ਮਹਾ ਹਰਿ ਖੰਤ ਫਿਰੇ।
ਇਉਂ ਗੁਰੂ ਅਰਜਨ ਦੇਵ ਜੀ ਦੀ ਗੋਦ ਵਿੱਚ ਫਿਰ ਫੁੱਲਾਂ ਦੀ ਤਰ੍ਹਾਂ ਟਹਿਕਿਆ ਚਿਹਰਾ ਹਰਗੋਬਿੰਦ ਸਾਹਿਬ ਜੀ ਦਾ, ਔਰ ਆਪਣੇ ਪਿਤਾ ਦੀ ਗੋਦ ਵਿੱਚੋਂ ਉੱਠ ਕੇ ਵਿਹੜੇ ਵਿੱਚ ਖੇਡਣ ਲੱਗੇ।
ਪਰਵਾਰ ਨਿਹਾਰ ਆਨੰਦ ਭਇਓ, ਸਮੁਦਾਇ ਮਿਲੇ ਉਤਸਾਹ ਕਯੋ।
ਇਸ ਤਰ੍ਹਾਂ ਸਾਰਾ ਪਰਿਵਾਰ ਤੇ ਸਿੱਖ ਸੰਗਤਾਂ ਕਹਿੰਦੇ ਬਹੁਤ ਖੁਸ਼ ਹੋਈਆਂ।
ਸਭ ਸ੍ਰੀ ਗੁਰ ਕੋ ਕਰ ਜੋਰ ਕਹੈ, ਦੁਖ ਬ੍ਰਿੰਦ ਤੁਮਾਰ ਅਧੀਨ ਰਹੈ।
ਔਰ ਕਹਿਣ ਲੱਗੀਆਂ ਸਿੱਖ ਸੰਗਤਾਂ, ਮਹਾਰਾਜ ਇਹ ਦੁੱਖ ਸੁੱਖ ਸਭ ਤੁਹਾਡੇ ਅਧੀਨ ਹਨ, ਤੁਹਾਡੇ ਹੁਕਮ ਦੇ ਵਿੱਚ ਹਨ ਅਸਲ ਵਿੱਚ।
ਜਿਮ ਰਾਵਰ ਕੀ ਲਖ ਤੇ ਮਰਜੀ, ਤਿਮ ਹੋਤ ਸਭੈ ਭੰਨ ਤੇ ਅਰਜੀ।
ਜਿਵੇਂ ਆਪ ਜੀ ਦੀ ਇੱਛਾ ਹੁੰਦੀ ਹੈ ਉਵੇਂ ਹੀ ਹੁੰਦਾ ਹੈ, ਇਸ ਕਰਕੇ ਸਾਡੀ ਬੇਨਤੀ ਹੈ।
ਨਹਿ ਆਪ ਕਛੂ ਕਰ ਸਾਕਤ ਹੈ, ਪਦ ਧੂਲ ਜਮਾਦਿਕ ਤਾਕਤ ਹੈ।
ਮਹਾਰਾਜ, ਅਸੀਂ ਤਾਂ ਤੁਹਾਡੇ ਚਰਨਾਂ ਦੀ ਧੂੜ ਨੂੰ ਤੱਕਦੇ ਰਹਿੰਦੇ ਹਾਂ, ਆਪ ਕੁਝ ਕਰ ਸਕਦੇ ਹੋ, ਉਹ ਵੀ ਆਪ ਦੇ ਪਾਸ ਬੇਨਤੀਆਂ ਕਰਦੇ ਹਾਂ।
ਸੁਨ ਸ੍ਰੀ ਗੁਰੂ ਨਾਮ ਵਿਸ਼ੇਸ਼ਤ ਹੈ, ਸਿੱਖ ਸੰਗਤ ਕੋ ਉਪਦੇਸ਼ਤ ਹੈ।
ਇਹ ਸੁਣ ਕੇ ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ, ਨਹੀਂ ਭਾਈ ਸਿੱਖੋ, ਸਾਡੇ ਵਿੱਚ ਕੋਈ ਤਾਕਤ ਨਹੀਂ, ਇਹ ਸਭ ਨਾਮ ਦੀ ਪਾਵਰ ਹੈ। ਜੋ ਨਾਮ ਸਾਨੂੰ ਗੁਰੂ ਨਾਨਕ ਨੇ ਦਿੱਤਾ ਹੈ ਉਹਦੀ ਵਿਸ਼ੇਸ਼ਤਾ ਹੈ। ਇਹੋ ਹੀ ਨਾਮ ਅਸੀਂ ਲੋਕਾਂ ਨੂੰ ਜਪਣ ਦਾ ਹੁਕਮ ਦਿੰਦੇ ਹਾਂ।
ਇਹ ਮੰਤਰ ਮਹਾ ਸਤਨਾਮ ਅਹੈ, ਨਿਜ ਜੀਹ ਜਪੈ ਸੋ ਅਰੋਗ ਚਹੈ।
ਇਹ ਸਤਨਾਮ ਦਾ ਜੋ ਸੱਚੇ ਨਾਮ ਦਾ ਮੰਤਰ ਸਾਨੂੰ ਗੁਰੂ ਨੇ ਬਖਸ਼ਿਆ ਹੈ, ਇਹਨੂੰ ਆਪਣੀ ਰਸਨਾ ਦੇ ਨਾਲ, ਜੀਭ ਨਾਲ ਜਪਣਾ ਚਾਹੀਦਾ ਹੈ ਤੇ ਜਿਹੜਾ ਜਪਦਾ ਹੈ ਉਹ ਅਰੋਗ ਰਹਿੰਦਾ ਹੈ।
ਤਨ ਤਾਪ ਕਹਾਂ ਇਸ ਤੇ ਜੁਰ ਹੈ, ਜਗਤੀ ਨਹੁ ਤਾਪ ਨਿਖਾਪਦ ਹੈ।
ਇਹ ਜਿਹੜਾ ਸਤਨਾਮ ਦਾ ਜਾਪ ਹੈ, ਇਹ ਸਰੀਰਕ ਤਾਪ ਦੀ ਤਾਂ ਗੱਲ ਹੀ ਕੀ ਹੈ, ਇਹ ਤਾਂ ਸਰੀਰ ਦੇ ਤਿੰਨੇ ਤਾਪ, ਸੰਸਾਰ ਦੇ ਤਿੰਨੇ ਤਾਪਾਂ ਨੂੰ ਖਤਮ ਕਰਨ ਵਾਲੀ ਪਾਵਰ ਰੱਖਦਾ ਹੈ। ਤਿੰਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ।
ਮੁਖ ਧੰਨ ਜਪੈ ਸਤਨਾਮ ਸਦਾ, ਕਿਹ ਸੰਕਟ ਹੋਨ ਨ ਦੇਤ ਕਦਾ।
ਉਹ ਮੁਖ ਧੰਨ ਹਨ ਜੋ ਹਮੇਸ਼ਾ ਸਤਨਾਮ ਦਾ ਜਾਪ ਕਰਦੇ ਐ, ਉਹਨਾਂ ਨੂੰ ਕਦੇ ਦੁੱਖ ਨਹੀਂ ਆਉਂਦਾ। ਦੋਹਰਾ।
ਇਮ ਕਹਿ ਸ੍ਰੀ ਅਰਜਨ ਗੁਰੂ ਸ਼ਬਦ ਬਨਾਵਨ ਕੀਨ।
ਇਉਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਬਦ ਉਚਾਰਨ ਕਰਦੇ ਹਨ,
ਸਤਿਗੁਰ ਅਰ ਸਤਨਾਮ ਕੀ ਮਹਿਮਾ ਜਿਨ ਮਹਿ ਪੀਨ।
ਜਿਸ ਦੇ ਵਿੱਚ ਸਤਿਗੁਰਾਂ ਨੇ ਸਤਨਾਮ ਦੀ ਸਿਫਤ ਕੀਤੀ ਹੈ।
ਵਡ ਭਾਗ ਪਰੇ ਲਿਵ ਲਾਵਤ ਹੈ, ਦੁਖ ਲੋਕ ਪ੍ਰਲੋਕ ਨਸਾਵਤ ਹੈ।
ਉਹ ਵੱਡੇ ਭਾਗਾਂ ਵਾਲੇ ਹਨ ਜੋ ਸਤਨਾਮ ਦਾ ਜਾਪ ਕਰਦੇ ਹਨ, ਲਿਵ ਲਾਉਂਦੇ ਹਨ, ਲੋਕਾਂ ਪਰਲੋਕਾਂ ਦੋਹਾਂ ਲੋਕਾਂ ਦੇ ਦੁੱਖ ਦੂਰ ਕਰ ਲੈਂਦੇ ਹਨ।
ਕਹਿ ਸਿੱਖਿਅਨ ਸਾਥ ਵਿਕਾਰ ਤਜੋ, ਸਤਨਾਮ ਭਜੋ ਸਤਨਾਮ ਭਜੋ।
ਇਸ ਕਰਕੇ ਸਿੱਖੋ, ਸਾਰੇ ਖਿਆਲ ਛੱਡ ਕੇ ਸਤਨਾਮ ਦਾ ਜਾਪ ਕਰਿਆ ਕਰੋ ਜੀ। ਦੋਹਰਾ।
ਇਮ ਕਹਿ ਸ੍ਰੀ ਅਰਜਨ ਗੁਰੂ ਸ਼ਬਦ ਬਨਾਵਨ ਕੀਨ।
ਇੰਨਾ ਕਹਿ ਕੇ ਸਤਿਗੁਰਾਂ ਨੇ ਫਿਰ ਉਸ ਵੇਲੇ ਇੱਕ ਸ਼ਬਦ ਉਚਾਰਿਆ,
ਸਤਿਗੁਰ ਅਰ ਸਤਨਾਮ ਕੀ ਮਹਿਮਾ ਜਿਨ ਮਹਿ ਪੀਨ।
ਜਿਸ ਦੇ ਵਿੱਚ ਸਤਿਗੁਰ ਦੀ ਤੇ ਨਾਮ ਦੀ ਮਹਿਮਾ ਹੈ। ਸੋਰਠ ਮਹੱਲਾ ਪੰਜਵਾਂ।
ਮੇਰਾ ਸਤਿਗੁਰ ਰਖਵਾਲਾ ਹੋਆ,
ਸਿੱਖੋ, ਅਸਲ ਵਿੱਚ ਮੇਰਾ ਸਤਿਗੁਰੂ ਪਰਮੇਸ਼ਰ ਆਪ ਰੱਖਿਆ ਕਰਨ ਵਾਲਾ ਹੈ।
ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰਿ ਗੋਬਿੰਦ ਨਵਾਂ ਨਿਰੋਆ ਰਹਾਉ।
ਇਹ ਉਸ ਪਰਮੇਸ਼ਰ ਦੀ ਹੀ ਕਿਰਪਾ ਹੈ ਜਿਹਨੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਇਸ ਦਾ ਤਾਪ ਲਾਹ ਦਿੱਤਾ ਹੈ ਔਰ ਹਰਗੋਬਿੰਦ ਨਵਾਂ ਨਰੋਆ ਭਾਵ ਤੰਦਰੁਸਤ ਹੋ ਗਿਆ ਹੈ।
ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ।
ਉਸ ਨੇ ਆਪ ਹੀ ਤਾਪ ਲਾਹ ਦਿੱਤਾ ਹੈ। ਪ੍ਰਭੂ ਨੇ ਆਪਣੇ ਸੇਵਕਾਂ ਦੀ ਲਾਜ ਰੱਖਣ ਲਈ।
ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ।
ਬਲਿਹਾਰੇ ਜਾਈਏ ਸੱਚੇ ਸਤਿਗੁਰ ਤੋਂ, ਜਿਨ੍ਹਾਂ ਦੀ ਸੰਗਤ ਕਰਕੇ ਸਾਰੇ ਫਲ ਮਿਲਦੇ ਹਨ।
ਹਲਤ ਪਲਤ ਪ੍ਰਭ ਦੋਵੈ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ।
ਜਿਸ ਗੁਰੂ ਪਰਮੇਸ਼ਰ ਨੇ ਸਾਡੇ ਲੋਕ ਤੇ ਪਰਲੋਕ ਦੋਨੇ ਹੀ ਸਫਲੇ ਕਰ ਦਿੱਤੇ, ਸਵਾਰ ਦਿੱਤੇ, ਸਾਡੇ ਔਗਣਾਂ ਨੂੰ ਵੀ ਨਹੀਂ ਤੱਕਿਆ।
ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ।
ਉਸ ਗੁਰੂ ਦੇ ਬਚਨ ਅਟਲ ਹਨ ਜੋ ਉਹਨਾਂ ਨੇ ਕਿਹਾ, ਭਾਵ ਅੱਜ ਤੱਕ ਜਿਤਨੇ ਵੀ ਬਚਨ ਸਤਿਗੁਰਾਂ ਨੇ ਕੀਤੇ, ਕਿਤੇ ਪਾਣੀ ਕੱਢਿਆ, ਕਿਤੇ ਹੋਰ ਕਾਰਜ ਕੀਤੇ, ਉਹ ਅੱਜ ਤੱਕ ਦੇਖੋ ਲਗਾਤਾਰ ਚੱਲ ਰਹੇ ਹਨ। ਇਸ ਕਰਕੇ ਗੁਰੂ ਨਾਨਕ ਦੇ ਗੁਰੂ ਦੇ ਬਚਨ ਅਟਲ ਹਨ, ਜਿਨ੍ਹਾਂ ਨੇ ਆਪਣੇ ਮੱਥੇ ਤੇ ਰੱਖ ਲਏ। ਸੋਰਠ ਮਹੱਲਾ ਪੰਜਵਾਂ।
ਤਾਪ ਗਵਾਇਆ ਗੁਰ ਪੂਰੇ, ਵਾਜੇ ਅਨਹਦ ਤੂਰੇ।
ਪੂਰੇ ਗੁਰੂ ਨੇ ਸਾਡੇ ਸਾਰੇ ਤਾਪ ਲਾਹ ਦਿੱਤੇ, ਅਨਹਦ ਵਾਜੇ ਵੱਜ ਪਏ।
ਸਰਬ ਕਲਿਆਣ ਪ੍ਰਭ ਕੀਨੇ, ਕਰ ਕਿਰਪਾ ਆਪ ਦੀਨੇ।
ਆਪ ਸਤਿਗੁਰੂ ਪਾਤਸ਼ਾਹ ਨੇ ਸਾਡੀ ਸਭ ਦੀ ਕਲਿਆਣ ਕੀਤੀ ਹੈ ਤੇ ਸੁੱਖ ਬਖਸ਼ੇ ਹਨ।
ਵੇਦਨ ਸਤਿਗੁਰ ਆਪ ਗਵਾਈ।
ਸਤਿਗੁਰਾਂ ਨੇ ਆਪ ਵੇਦਨ ਭਾਵ ਦੁੱਖ ਨੂੰ ਦੂਰ ਕੀਤਾ ਹੈ।
ਸਿੱਖ ਸੰਤ ਸਭ ਸਰਸੇ ਹੋਏ, ਹਰ ਹਰ ਨਾਮ ਧਿਆਈ ਰਹਾਉ।
ਸਿੱਖ ਸੰਤ ਸੰਗਤਾਂ ਸਭ ਸਰਸੇ ਭਾਵ ਰਸ ਨਾਲ ਭਰ ਗਏ, ਖੁਸ਼ ਹੋ ਗਏ, ਹਰੀ ਦੇ ਨਾਮ ਦੀ ਕਿਰਪਾ ਹੈ।
ਜੋ ਮੰਗਹਿ ਸੋ ਲੇਵਹਿ, ਪ੍ਰਭ ਆਪਣਿਆ ਸੰਤਾ ਦੇਵਹਿ।
ਅਸੀਂ ਜੋ ਪਰਮੇਸ਼ਰ ਤੋਂ ਮੰਗਦੇ ਹਾਂ ਉਹ ਆਪਣੇ ਸੇਵਕਾਂ ਨੂੰ ਦੇਣਾ ਕਰਦਾ ਹੈ।
ਹਰ ਗੋਵਿੰਦ ਪ੍ਰਭ ਰਾਖਿਆ, ਜਨ ਨਾਨਕ ਸਾਚ ਸੁਭਾਖਿਆ।
ਉਸ ਅਕਾਲ ਪੁਰਖ ਨੇ ਆਪ ਹਰਗੋਬਿੰਦ ਨੂੰ ਹੱਥ ਦੇ ਕੇ ਰੱਖਣਾ ਕੀਤਾ ਹੈ। ਇਹ ਨਾਨਕ ਦਾ ਜਨ ਸੱਚ ਕਹਿੰਦਾ ਹੈ। ਸੋਰਠ ਮਹੱਲਾ ਪੰਜਵਾਂ।
ਠਾਢ ਪਾਈ ਕਰਤਾਰੇ, ਤਾਪ ਛੋਡ ਗਿਆ ਪਰਵਾਰੇ।
ਕਰਤਾਰ ਨੇ ਦੇਖੋ ਬੱਚੇ ਨੂੰ ਠੰਡ ਵਰਤਾਈ ਦਿੱਤੀ ਹੈ, ਜੋ ਬੁਖਾਰ ਸੀਗਾ ਉਹ ਲਹਿ ਗਿਆ ਹੈ।
ਗੁਰ ਪੂਰੈ ਹੈ ਰਾਖੀ, ਸਰਣ ਸੱਚੇ ਕੀ ਤਾਕੀ।
ਸਾਹਿਬਜ਼ਾਦੇ ਦੇ ਠੀਕ ਹੁੰਦਿਆਂ ਪਰਿਵਾਰ ਦਾ ਵੀ ਤਾਪ ਲਹਿ ਗਿਆ, ਭਾਵ ਦੁੱਖ ਦੂਰ ਹੋ ਗਿਆ। ਜਦੋਂ ਅਸੀਂ ਪੂਰੇ ਗੁਰੂ ਦੀ ਸ਼ਰਨ ਲਈ ਤਾਂ ਉਸ ਨੇ ਕਿਰਪਾ ਕੀਤੀ।
ਪਰਮੇਸ਼ਰ ਆਪ ਹੋਆ ਰਖਵਾਲਾ, ਸ਼ਾਂਤ ਸਹਿਜ ਸੁਖ ਖਿਨ ਮਹਿ ਉਪਜੇ, ਮਨ ਹੋਆ ਸਦਾ ਸੁਖਾਲਾ ਰਹਾਉ।
ਅਸਲ ਵਿੱਚ ਸਿੱਖੋ ਮੇਰੀ ਕੋਈ ਪਾਵਰ ਨਹੀਂ ਹੈ, ਭਾਵੇਂ ਕਿ ਸਾਰੀ ਵਰਤ ਪਰਮੇਸ਼ਰ ਹੀ ਗੁਰੂ ਅਰਜਨ ਦੇਵ ਜੀ ਵਿੱਚ ਰਿਹਾ, ਪਰ ਫਿਰ ਵੀ ਕਿਸੇ ਨੂੰ ਸਰੀਰ ਨਾਲ ਨਹੀਂ ਜੋੜਦੇ। ਕਹਿੰਦੇ ਸਿੱਖੋ ਮੇਰੀ ਕੋਈ ਪਾਵਰ ਨਹੀਂ ਹੈ, ਅਸਲ ਵਿੱਚ ਇਹ ਪਰਮੇਸ਼ਰ ਆਪ ਰੱਖਿਆ ਕਰਨ ਵਾਲਾ ਹੈ। ਸ਼ਾਂਤੀ ਸਹਿ ਸੁਖ ਖਿਨ ਵਿੱਚ ਸਿੱਖ ਨੂੰ ਦੇਣ ਵਾਲਾ ਹੈ, ਜਿਸ ਦੇ ਨਾਲ ਸਾਡਾ ਮਨ ਸੁਖੀ ਹੋ ਜਾਂਦਾ ਹੈ। ਰਹਾਓ।
ਹਰ ਹਰ ਨਾਮ ਦੀਓ ਦਾਰੂ, ਤਿਨ ਸਗਲਾ ਰੋਗ ਬਿਦਾਰੂ।
ਇਉਂ ਪਰਮੇਸ਼ਰ ਨੇ ਸਾਨੂੰ ਆਪਣੇ ਨਾਮ ਦੀ ਦਵਾਈ ਦਿੱਤੀ ਹੈ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ।
ਸਾਨੂੰ ਹਰੀ ਨੇ ਆਪਣੇ ਨਾਮ ਦੀ ਦਵਾਈ ਦਿੱਤੀ ਹੈ, ਜਿਸ ਨੇ ਸਾਰੇ ਹੀ ਦੁੱਖਾਂ ਰੋਗਾਂ ਦਾ ਖਾਤਮਾ ਕੀਤਾ ਹੈ।
ਆਪਣੀ ਕਿਰਪਾ ਧਾਰੀ ਤਿਨ ਸਗਲੀ ਬਾਤ ਸਵਾਰੀ।
ਉਸ ਪਰਮੇਸ਼ਰ ਗੁਰੂ ਨੇ ਆਪਣੀ ਕਿਰਪਾ ਧਰ ਕੇ ਸਾਡੀਆਂ ਸਾਰੀਆਂ ਗੱਲਾਂ ਠੀਕ ਕਰ ਦਿੱਤੀਆਂ।
ਪ੍ਰਭ ਆਪਣਾ ਬਿਰਦ ਸਮਾਰਿਆ, ਹਮਰਾ ਗੁਣ ਅਵਗੁਣ ਨਾ ਵਿਚਾਰਿਆ।
ਪਰਮੇਸ਼ਰ ਨੇ ਆਪਣੇ ਵਡੱਪਣ ਦੀ ਲਾਜ ਰੱਖੀ ਹੈ, ਵੱਡੇਪਣ ਦੀ, ਕਿਉਂਕਿ ਉਹ ਵੱਡਾ ਹੈ। ਇਸ ਕਰਕੇ ਉਹ ਮਾਲਕ ਜਦੋਂ ਸਿੱਖ ਤੇ ਕਿਰਪਾ ਕਰਦਾ ਹੈ, ਮਾਲਕ ਆਪਣੇ ਬਿਰਦ ਬਾਣੇ ਦੀ, ਧਰਮ ਦੀ ਲਾਜ ਰੱਖਦਾ ਹੈ, ਸਾਡੇ ਗੁਣਾਂ ਔਗਣਾਂ ਵੱਲ ਨਹੀਂ ਦੇਖਦਾ।
ਗੁਰ ਕਾ ਸ਼ਬਦ ਭਇਓ ਸਾਖੀ, ਤਿਨ ਸਗਲੀ ਲਾਜ ਰਾਖੀ।
ਅਸਲ ਵਿੱਚ ਦੇਖੋ, ਅੱਜ ਗੁਰੂ ਦਾ ਸ਼ਬਦ ਪ੍ਰਗਟ ਹੋ ਰਿਹਾ ਹੈ, ਜਿਸ ਨੇ ਪ੍ਰਗਟ ਹੋ ਕੇ ਸਾਹਿਬਜ਼ਾਦੇ ਨੂੰ ਤੰਦਰੁਸਤੀ ਬਖਸ਼ੀ ਹੈ ਤੇ ਸਾਡੀ ਇੱਜ਼ਤ ਰੱਖੀ ਹੈ।
ਬੋਲਾਇਆ ਬੋਲੀ ਤੇਰਾ, ਤੂੰ ਸਾਹਿਬ ਗੁਣੀ ਗਹੇਰਾ।
ਗੁਰੂ ਅਰਜਨ ਦੇਵ ਜੀ ਕਹਿੰਦੇ, ਇਹ ਵੀ ਕੋਈ ਸ਼ਬਦ ਮੈਂ ਨਹੀਂ ਲਿਖ ਰਿਹਾਗਾ। ਜਿਉ ਬੁਲਾਵੇ ਤਿਉ ਬੋਲਾਂ ਸੁਆਮੀ, ਜੈ ਭੇਜੇ ਤੈ ਜਾਵਾਂ। ਜਿਵੇਂ ਉਹਨੇ ਬੁਲਾਇਆ ਮੈਂ ਉਵੇਂ ਉਚਾਰਿਆ। ਉਹ ਮੇਰਾ ਸਾਹਿਬ ਬੜਾ ਗੁਣਾਂ ਦਾ ਖਜ਼ਾਨਾ ਹੈ।
ਜਪ ਨਾਨਕ ਨਾਮ ਸਚ ਸਾਖੀ, ਆਪਣੇ ਦਾਸ ਕੀ ਪੈਜ ਰਾਖੀ।
ਇਸ ਕਰਕੇ ਇਹ ਉਸ ਅਕਾਲ ਪੁਰਖ ਗੁਰੂ ਨਾਨਕ ਦਾ ਦਾਸ ਉਸ ਨੂੰ ਜਪਣਾ ਕਰਦਾ ਹੈ ਤੇ ਉਹ ਆਪਣੇ ਦਾਸਾਂ ਦੀ ਲਾਜ ਰੱਖਦਾ ਹੈ। ਦੋਹਰਾ।
ਇਤਿਆਦਿਕ ਬਹੁ ਸ਼ਬਦ ਸੁਭ ਕਰੇ ਅਪਰ ਗਤ ਦਾਏ।
ਇਉਂ ਧੰਨ ਗੁਰੂ ਅਰਜਨ ਦੇਵ ਜੀ ਨੇ ਸਮੇਂ-ਸਮੇਂ ਤੇ ਬਹੁਤ ਸਾਰੀ ਬਾਣੀ ਰਚੀ ਆ। ਇਸ ਬਾਣੀ ਵਿੱਚ ਸਾਡੇ ਅਨੇਕਾਂ ਸੁਜੈਸ਼ਨ ਜੀਵਨ ਦੇ ਰੱਖੇ ਹਨ, ਜਿਵੇਂ ਨੇਤਰ ਪ੍ਰਗਾਸ ਕੀਆ ਗੁਰਦੇਵ, ਇੱਕ ਇਹ ਵੀ ਸ਼ਬਦ ਹੈ। ਔਰ
ਰਾਗ ਬਿਲਾਵਲ ਆਦ ਜੇ ਦਿਏ ਗ੍ਰੰਥ ਮਹਿ ਪਾਏ।
ਬਿਲਾਵਲ ਰਾਗ ਵਿੱਚ, ਸੋਰਠ ਰਾਗ ਵਿੱਚ ਤੇ ਹੋਰ ਰਾਗਾਂ ਵਿੱਚ ਬਹੁਤ ਸ਼ਬਦ ਰਚੇ ਹੈ। ਔਰ ਜਿਹੜੇ ਸਿੱਖ ਇਹਨਾਂ ਬਾਣੀ ਦੇ ਸ਼ਬਦਾਂ ਨੂੰ ਪੜ੍ਹਨਾ ਕਰਦੇ ਹਨ ਸ਼ਰਧਾ ਦੇ ਨਾਲ, ਉਹਨਾਂ ਦੇ ਦੁੱਖਾਂ ਦਾ ਖਾਤਮਾ ਹੁੰਦਾ ਹੈ।
ਜੋ ਜਿਸ ਸੰਕਟ ਪਰ ਕਹਿਓ, ਪੜਹਿ ਜੇ ਸਿੱਖ ਮਨ ਲਾਏ।
ਜਿਹੜੇ ਵੀ ਦੁੱਖ ਵਾਸਤੇ ਜਿਹੜਾ ਸ਼ਬਦ ਰਚਿਆ, ਜੇ ਕੋਈ ਸਿੱਖ ਮਨ ਲਾ ਕੇ ਪੜ੍ਹਦਾ ਕਰਦਾ ਹੈ,
ਸਰਦਾ ਤੇ ਦੁਖ ਖੈ ਕਰਹਿ, ਇਹੀ ਮਨੋਰਥ ਗਾਏ।
ਸ਼ਰਧਾ ਕਰਕੇ ਉਹਨਾਂ ਦੁੱਖਾਂ ਦਾ ਖਾਤਮਾ ਕਰ ਦਿੰਦਾ ਹੈ। ਇਸੇ ਕਰਕੇ ਸ਼ਬਦ ਗਾਇਆ ਕਰੋ।
ਸਰਬ ਇਹਾ ਹਮ ਨਹਿ ਲਿਖੈ, ਅਰਥ ਪ੍ਰਗਟ ਤਿਨ ਕੇਰ।
ਭਾਈ ਸੰਤੋਖ ਸਿੰਘ ਕਵੀ ਕਹਿੰਦੇ, ਬਾਣੀ ਤਾਂ ਬਹੁਤ ਜ਼ਿਆਦੇ ਹੈ, ਮੈਂ ਸਾਰੇ ਸ਼ਬਦ ਇੱਥੇ ਨਹੀਂ ਲਿਖੇ।
ਸ੍ਰੀ ਗ੍ਰੰਥ ਸਾਹਿਬ ਪਠੇ, ਜਾਣੇ ਜਾਹੇ ਕਨੇਰ।
ਸ੍ਰੀ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹ ਕੇ ਦੇਖ ਲਓ, ਤੁਹਾਨੂੰ ਉਹਦੇ ਵਿੱਚੋਂ ਮਿਲ ਜਾਣਗੇ।
ਤੋਟਕ ਛੰਦ। ਪੁਨ ਸ੍ਰੀ ਗੁਰ ਜਗ ਆਰੰਭ ਕਰਿਓ।
ਧੰਨ ਗੁਰੂ ਅਰਜਨ ਦੇਵ ਜੀ ਨੇ ਫਿਰ ਇੱਕ ਲੰਗਰ ਲਵਾਇਆ,
ਮਿਸ਼ਟਾਨ ਮੰਗਾਏ ਮਹਾਨ ਤਰਿਓ।
ਬਹੁਤ ਸਾਰਾ ਮਿੱਠਾ ਮੰਗਵਾਇਆ।
ਸਿੱਖ ਜਾਏ ਚਹੂੰ ਦਿਸ ਘ੍ਰਿਤ ਲਇਓ, ਪੁਨ ਗੋਦੁਮ ਸੂਖਮ ਚੂਨ ਕਿਓ।
ਫਿਰ ਗੁਰੂ ਪਿਆਰਿਓ ਆਟਾ ਮੰਗਾਇਆ, ਬਹੁਤ ਸਾਰਾ ਦੇਸੀ ਘਿਓ ਮੰਗਵਾਉਣਾ ਕੀਤਾ। ਫਿਰ ਪਾਤਸ਼ਾਹ ਨੇ ਇਸ ਖੁਸ਼ੀ ਦੇ ਵਿੱਚ ਇੱਕ ਬਹੁਤ ਵੱਡਾ ਲੰਗਰ ਲਾਇਆ। ਇਹ ਵਿਚਾਰਾ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ, ਕਿਸ ਤਰ੍ਹਾਂ ਪਾਤਸ਼ਾਹ ਜੀ ਨੇ ਸਿੱਖ ਸੰਗਤਾਂ ਨੂੰ ਬਾਣੀ ਨਾਲ ਜੋੜਨ ਦੇ ਲਈ ਉਪਰਾਲੇ ਕੀਤੇ, ਉਦਮ ਕੀਤੇ। ਵਿਚਾਰਾਂ ਇੱਥੇ ਰੋਕਦੇ ਹਾਂ, ਬੋਲਦੇ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਹੇ ਅਚੁੱਤ ਹੇ ਪਾਰ ਬ੍ਰਹਮ ਅਬਿਨਾਸੀ,
ਪਾਰ ਬ੍ਰਹਮ ਅਬਿਨਾਸੀ ਅਗਨਾਸ।
ਹੇ ਪੂਰਨ ਹੇ ਸਰਬ ਮੈਂ,
ਸਰਬ ਮੈਂ ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ, ਹੇ ਗੋਬਿੰਦ ਹੇ ਗੁਣ ਨਿਧਾਨ,
ਏ ਨਿਰਗੁਣ ਸਭ ਏਕ। ਨਿਧਾਨ ਜਾ ਕੈ ਸਦਾ ਵਿਵੇਕ।
ਹੇ ਅਪਰੰਪਰ ਹਰ ਹਰੇ ਹੈ ਪੀਓਵਨ,
ਹਰ ਹਰੇ ਹੈ ਭੀ ਹੋਵਨ ਹਾਰ।
ਹੇ ਸੰਤ ਕੈ ਸਦਾ ਸੰਗ,
ਸਦਾ ਸੰਗ ਨਿਧਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ,
ਮੈਂ ਨਿਰਗੁਣ ਗੁਣ ਨਹੀਂ ਕੋਏ।
ਨਾਨਕ ਦੀਜੈ ਨਾਮ ਦਾਨ।
ਨਾਮ ਦਾਨ ਰਾਖਉ ਹੀਐ ਪਰੋਏ।
ਆਏ ਪ੍ਰਭ ਸ਼ਰਨਾਗਤੀ,
ਕਿਰਪਾ ਨਿਧ ਦਇਆਲ।
ਏਕ ਅੱਖਰ ਹਰ ਮਨ ਬਸਤ, ਨਾਨਕ
ਮਨ ਬਸਤ ਨਾਨਕ ਹੋਤ ਨਿਹਾਲ।
ਏਕ ਓੰਕਾਰਾ ਸਤਿਗੁਰੂ,
ਸਤਿਗੁਰੂ ਤੇ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਫਤਿਹ ਹੈ ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਫਤਿਹ ਹੈ ਬਿਗਨ ਬਿਨਾਸਨ ਸੋਏ।
ਬਿਗਨ ਬਿਨਾਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਰਬੱਤ ਸੰਗਤਾਂ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ, ਗੁਰਜਾ ਸਰਵਣ ਕੀਤੇ। ਪਾਤਸ਼ਾਹ ਖੁਸ਼ੀ ਬਖਸ਼ਣ। ਬੁਲਾ ਫਤਿਹ ਪਾਉ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।